ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਭਿੱਟੇਵੱਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ, ਇੱਕ ਬਿਲਕੁਲ ਤਾਜ਼ੀ ਸੂਈ ਤੇ ਇੱਕ ਗੱਭਣ ਤਿਆਰ। ਆਪਾਂ ਪਹੁੰਚੇ ਹਾਂ ਵੀਰ ਗੁਰਭੇਜ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛ ਦਿਨਾਂ ਦੀ ਡਿਟੇਲ। ਆਜੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਸ ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਹਾਂਜੀ।
ਵੀਰ ਜੀ, ਨਾਮ ਤੇ ਐਡਰੈਸ ਦੱਸਿਓ।
ਨਾਮ ਗੁਰਭੇਜ ਜੋ, ਪਿੰਡ ਭਿੱਟੇਵੱਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ?
ਫੋਨ ਨੰਬਰ 8146203775।
ਠੀਕ ਆ ਜੀ। ਬਾਈ ਨੀਲੀ ਰਾਵੀ ਤੋਂ ਕਰੀਏ ਕਿ ਗੱਭਣ ਤੋਂ ਕਰੀਏ?
ਗੱਭਣ ਤੋਂ ਹੀ ਕਰ ਲਓ।
ਠੀਕ ਆ ਜੀ, ਦੱਸਿਓ ਬਾਈ ਜੀ ਕਿੰਨਵਾਂ ਸੂਆ ਸੂਗੀ?
ਇਹ ਜੀ ਦੂਜਾ ਸੂਆ ਝੋਟੀ ਸੂਣੀ ਜੀ।
ਠੀਕ ਆ ਜੀ, ਦੂਜਾ ਸੂਆ ਤੇ ਜੈਡ ਬਲੈਕ ਆ ਗਈ ਐ, ਰਾਜੀ ਰੂਜੀ ਬਹੁਤ ਆ। ਬਈ ਕਿੰਨਾ ਕੁ ਖੜਦੀ ਹੈ ਟਾਈਮ ਆ?
ਟਾਈਮ ਲੈ ਜਾਊਗੀ ਜੋ 8-10 ਦਿਨ ਲੈ ਹੀ ਜਾਊਗੀ ਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ 14-15 ਕਿਲੋ ਤੇ ਝੋਟੀ ਵਧੀਆ ਕੱਢੀ ਜਾਊਗੀ ਜੀ। ਬਾਕੀ
ਠੀਕ ਹੈ, ਠੀਕ ਹੈ। ਲਓ ਜੀ, 14-15 ਲੀਟਰ ਵਾਲੀ ਜਿਹੜਾ ਥਣ ਗਿੱਠੋਂ ਬਾਹਰ ਲੱਗਾ ਜੇ। ਖੋਲ ਦਿਓ ਬਾਈ ਜੀ। ਤੇ ਪਿੱਠ ਪੂੜਾ ਜਿਹੜਾ ਬਹੁਤ ਹੀ ਚੌੜਾ ਐਨ ਮੰਜਾ ਡਹਿਣ ਵਾਲਾ ਹਿਸਾਬ ਕਿਤਾਬ ਵੇਖ ਸਕਦੇ ਤੁਸੀਂ। ਤੇ ਢਿੱਲਾਂ ਢੁੱਲਾਂ ਵੀ ਇਹਦੇ ਚੱਡੇ ਤੇ ਵੇਖ ਸਕਦੇ ਜੇ ਹੈਗੀਆਂ ਵਾ, ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਜੂਗੀ। ਤੇ ਰਿੰਗ ਸਿੰਗ ਲੱਗਾ ਪਿਆ ਕਰਮ ਵਾਲੀ ਨੂੰ। ਪਿੱਠ ਪੂੜਾ ਜਿਹੜਾ ਬਹੁਤ ਹੀ ਬਾ ਕਮਾਲ ਆ। ਚਲੋ ਕੋਈ ਸਾਂਭਣ ਵਾਲਾ ਭਰਾ ਲੈ ਤੇ ਦੁੱਧ ਜਿਹੜਾ ਬਾਈ ਚੰਗਾ ਦੱਸਦਾ ਵੀ ਕਿ 14-15 ਲੀਟਰ ਭਰਦੀ ਆ। ਥਣ ਥੁਣ ਵੀ ਚੰਗਾ ਗੈਪ ਤੇ ਲੱਗਾ ਵਾ, ਐਨ ਕੱਲਾ ਕੱਲਾ ਚੌਵਾਂ ਨੁੱਕਰਾਂ ਤੇ ਪੀੜ੍ਹੀ ਦੇ ਪਾਵੇ ਵਰਗੇ ਥਣ ਲੱਗੇ ਆ। ਤੇ ਫੇਸ ਕੁਆਲਿਟੀ ਵੀ ਚੈੱਕ ਕਰਾ ਦਿੰਦੇ ਤੁਹਾਨੂੰ। ਲਓ ਜੀ, ਐਨ ਜੈਡ ਬਲੈਕ ਤੇ ਰਿੰਗ ਸਿੰਗ ਲੱਗਾ ਪਿਆ, ਨਿੱਘਾ ਨਿੱਘਾ ਜਿਹਾ ਸਿੰਗ ਆ। ਐਨ ਜਿੱਦਣ ਕਰਮ ਵਾਲੀ ਫੁੱਲ ਤਿਆਰ ਹੋ ਗਈ ਤਾਂ ਐਚਐਫ ਗਾਂ ਵਾਂਗੂ ਬਣ ਜੂਗੀ। ਥਣ ਥੁਣ ਜਿਹੜਾ ਚੰਗਾ ਤੇ ਇੱਧਰਲੀ ਸਾਈਡ ਤੋਂ ਵੀ ਆਪਾਂ ਚੈੱਕ ਕਰਾ ਦਿੰਦੇ ਆ। ਲਓ ਜੀ। ਇਹ ਵੀਰ ਜੀ ਕਿੰਨਾ ਕੁ ਜੇ ਮੁੱਲ ਇਹਦਾ?
ਜੀ ਵੇਖ ਲਓ, ਜਿੰਨੇ ਦੀ ਚੰਗੀ ਲੱਗਦੀ ਦੇ ਦਈਏ।
ਕਰ ਦਈਏ ਜਾਇਜ਼ ਜਿਹਾ ਵੀਰ।
ਇੱਕ ਵੀਹ ਦੀ ਦੇ ਦਈਏ।
ਇੱਕ ਵੀਹ ਦੀ ਕਰੀਏ ਜਾਇਜ਼?
ਹਾਂਜੀ। ਜਾਂ ਇੱਕ ਦਸ ਦੀ ਦੇ ਦਈਏ ਜੱਸ ਨੂੰ।
ਮੈਂ ਤਾਂ ਨਾ ਕਰੀਏ, ਅੰਦਰ ਨਾ ਕਰੀਏ।
ਅੰਦਰ ਬਾਕੀ ਜਿਹੜੀਆਂ ਜਿਹੜੀਆਂ ਮੱਝਾਂ ਆਉਂਦੀਆਂ ਨਹੀਂ ਹੁਣ।
ਬਿਲਕੁਲ ਸਹੀ ਗੱਲ ਆ ਜੀ, ਚੰਗੀ ਆ, ਰਾਜੀ ਰੂਜੀ ਵੀ ਬਹੁਤ ਆ। ਤੇ ਪਿੱਠ ਪੁੜਾ ਜਿਹੜਾ ਐਨ ਮੰਜਾ ਡਹਿਣ ਵਾਲਾ ਹਿਸਾਬ ਕਿਤਾਬ ਵੀਰ ਕਰ ਦਈਏ, ਮੈਂ ਤਾਂ ਨਾ ਅੰਦਰ ਕਰ ਦਈਏ।
ਬਾਕੀ ਤੁਸੀਂ ਦੱਸ ਦਿਓ ਹੁਣ।
ਲੱਖੋਂ ਅੰਦਰ ਕਰ ਦਈਏ, ਥੋੜ੍ਹੀ ਭਾਵੇਂ ਕਰ ਦੇ।
ਪੂਰੇ ਦੀ ਦੇ ਦਈਏ ਚੱਲ।
ਚਲ ਕਰਦੇ ਹਜ਼ਾਰ ਖੰਡ, ਕੋਈ ਗੱਲ ਨਹੀਂ।
98,000 ਦੀ ਜੱਸ ਨੂੰ ਦੇ ਦਾਂਗੇ।
ਲਓ ਜੀ, 98,000 ਦੀ ਤੇ ਗੱਭਣ ਤਿਆਰ, 14-15 ਲੀਟਰ ਦੁੱਧ ਵਾਲੀ ਆ ਝੋਟੀ। ਐਨ ਪਿਓਰ murraha ਨਸਲ ਦੀ ਆ, ਕੋਈ ਆਮ ਨਾ ਸਮਝੇ, ਸਾਂਭਣ ਵਾਲੀ ਆ। ਚਲੋ ਕੋਈ ਭਰਾ ਸਾਂਭ ਵਾਲਾ ਲਈ ਤਾਂ ਦੁੱਧ ਚੰਗਾ ਕੱਢੀ ਜਾਊਗੀ। ਦਿਨ 10 ਖੜਦੀ ਆ। ਤੇ ਦੂਜੇ ਨੰਬਰ ਤੇ ਬਿਲਕੁਲ ਤਾਜ਼ੀ ਸੂਈ, ਪਿੱਛੇ ਜਵਾਕ ਵੀ ਨੀਲੀ ਰਾਵੀ ਦਾ ਆ ਗਿਆ ਜੀ। ਕੱਟੀ ਕੱਟਾ ਜੀ ਪਿੱਛੇ?
ਕੱਟੀ ਕੱਟੀ ਜੇ, ਕੱਟੀ।
ਫੀਮੇਲ ਕਾਫ ਜੇ ਪਿੱਛੇ ਵੀ। ਤੇ ਬਈ ਕਿੰਨਵਾਂ ਸੂਆ ਸੂਈ ਏ?
ਸੂਆ ਜੀ ਇਹ ਵੀ ਦੂਜਾ ਜੀ।
ਲਓ ਜੀ, ਦੂਜਾ ਸੂਆ, ਟੇਢਾ ਕੱਟ ਤੇ ਮਣਕੀ ਅੱਖ ਆ ਗਈ ਜੇ। ਕਿੰਨੇ ਦੁੱਧ ਵਾਲੀ ਆ ਭਾਜੀ?
ਦੁੱਧ ਵੀ ਜੀ 15-16 ਕਿਲੋ ਝੋਟੀ ਵਧੀਆ ਭਰੂਗੀ।
ਅੱਛਾ ਜੀ।
ਹਾਂਜੀ।
ਲਓ ਜੀ, 15-16 ਲੀਟਰ ਵਾਲੀ ਆ ਗਈ ਜੇ ਵੀ।
ਬਾਕੀ ਵੀਰ ਜੀ ਆਪ ਹੀ ਵੀਡੀਓ ਕੋਈ ਵੇਖਦਾ ਹਿਸਾਬ ਲਾ ਸਕਦਾ ਹੈ।
ਹਾਂਜੀ, ਇਹ ਘਰ ਦੀ ਆ ਆਪਣੇ?
ਹਾਂਜੀ, ਨਹੀਂ, ਮੁੱਲ ਹੀ ਲਈ ਆ।
ਇਹ ਘਰ ਦੀ ਹੈ? ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਬਾਈ ਕਹਿੰਦਾ ਕਿ salepurchase ਵਾਲੀ ਆ। ਬਾਕੀ ਸਿੰਗ ਸੁੰਗ ਇਹਨੂੰ ਵੀ ਚੰਗਾ ਲੱਗਾ ਤੇ ਥਣ ਥੁਣ ਬਹੁਤ ਹੀ ਬਾਕਮਾਲ ਲੱਗਾ, ਨੋਕ ਵਾਲਾ ਥਣ।
ਚੋਣ ਚੂਣ ਐ ਬੜੀ ਸਾਫ ਹੈਗੀ ਆ।
ਤੇ ਖੋਲ ਦਿਓ ਵੀਰ ਜੀ, ਇਹਨੂੰ ਵੀ ਖੋਲ ਕੇ ਵਿਖਾਈਏ। ਤੇ ਜੇਰ ਜੂਰ ਅਜੇ ਪਾਉਣੀ ਹੈ ਕਰਮ ਵਾਲੀ ਨੇ। ਚੱਡਾ ਜਿਹੜਾ ਝਫਗਾ ਵਰਗਾ ਹੀ ਆ, ਪੰਡਾਂ ਪਈਆਂ ਪਈਆਂ ਥੱਲੇ। ਲਓ ਜੀ, ਫੇਸ ਕੁਆਲਿਟੀ ਤੇ ਕੱਦ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ। ਬਿਲਕੁਲ ਤਾਜੀ ਸੂਈ, ਜੇਰ ਅਜੇ ਪਾਉਣੀ ਆ, ਵੇਖ ਸਕਦੇ ਤੁਸੀਂ। ਤੇ ਥਣ ਜਿਹੜਾ ਬਾ ਕਮਾਲ, ਗਿੱਠੋਂ ਬਾਹਰ ਲੱਗਾ ਪਿਆ ਵਾ ਥਣ ਵੀ। ਲਓ ਜੀ, ਦੂਜਾ ਸੂਆ ਤੇ 15-16 ਲੀਟਰ ਦੁੱਧ ਵਾਲੀ ਆ, ਕੋਈ ਆਮ ਨਾ ਸਮਝੇ। ਟੇਢਾ ਕੱਟ ਤੇ ਮਣਕੀ ਅੱਖ, ਇਹ ਜਿਹੜੀ ਚੀਜ਼ ਬਹੁਤ ਘੱਟ ਲੱਭਦੀ ਟੇਢਾ ਕੱਟ। ਨੀਲੀ ਰਾਵੀ ਚਲੋ ਆਮ ਲੱਭ ਜਾਂਦੀ ਆ, ਬਾਕੀ ਟੇਢੇ ਕੱਟ ਵਾਲੀ ਜਿਹੜੀ ਬਹੁਤ ਘੱਟ ਲੱਭਦੀ। ਤਾਂ ਅੱਖਾਂ ਅੱਖਾਂ ਵਾਲਾ ਚੱਡਾ ਆ ਗਿਆ ਜੀ, ਵੇਖ ਸਕਦੇ ਤੁਸੀਂ। ਤੇ ਥਣ ਵੀ ਜਿਹੜਾ ਗਿੱਠੋਂ ਬਾਹਰ ਲੱਗਾ, ਚੌਵਾਂ ਨੁੱਕਰਾਂ ਤੇ ਐਨ ਕੱਲਾ ਕੱਲਾ ਲੱਗਾ ਪਿਆ ਵਾ। ਤੇ ਪਿੱਛੇ ਵੀ ਫੀਮੇਲ ਕਾਫ, ਡਬਲ ਫਾਇਦਾ ਤੁਹਾਨੂੰ।
ਬਾਕੀ ਵੀਰ ਜੀ ਸਾਫ ਸੂਫ ਬੜੀ ਝੋਟੀ, ਚੋਣ ਚੂਣ ਵੀ ਬੜੀ ਆ, ਬੜੀ ਸਾਫ ਨਿਕਲੀ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇੱਧਰਲੀ ਸਾਈਡ ਤੋਂ ਆਪਾਂ ਥਣ ਚੈੱਕ ਕਰਾ ਦਿੰਦੇ। ਨਾੜਾਂ ਨੂੜਾਂ ਵੀ ਚੱਡੇ ਤੇ ਆ ਗਈਆਂ ਤੇ ਮਿਲਕ ਵੈਨ ਜਿਹੜੀ ਬਹੁਤ ਚੰਗੀ ਲੱਗੀ ਆ। ਇਹਦਾ ਕਿੰਨਾ ਕੁ ਜੇ ਮੁੱਲ ਭਾਜੀ?
ਵੀਰ ਜੀ 1.30 ਦੀ ਦੇ ਦਈਏ।
1.30 ਦੀ। ਇਹ ਵੀ ਕਰ ਦਈਏ ਹਾਂ ਨਾ ਹੀ?
ਹਾਂਜੀ। ਹਾਂ ਨਾ, 1.20 ਦੀ ਦੇ ਦਈਏ। ਝੋਟੀ ਦੇ ਤੁਹਾਨੂੰ ਵੀ ਪਤਾ ਜਿੰਨੇ ਦੀ ਹੈਗੀ ਆ।
ਜਿੱਥੇ ਇੱਕ ਨਹੀਂ, ਚੰਗੀ ਆ ਝੋਟੀ, ਚੰਗੀ ਝੋਟੀ 'ਚ ਕੋਈ ਸ਼ੱਕ ਨਹੀਂ, ਦੁੱਧ ਵਾਲੀ ਆ।
ਹਾਂਜੀ।
ਬਾਕੀ ਚਲੋ ਕਰ ਦੋ ਮਾਨ ਤਾਣ। ਹਾਂ ਨਹੀਂ ਕਰ ਦੋ ਜੀ।
1.10 ਦੀ ਦੇ ਦਈਏ।
ਹਾਂ,
1.10 ਦੀ।
ਵੇਖ ਲਓ ਜੀ, ਹੈਗੀ ਗੁੰਜਾਇਸ਼ ਤੇ।
1.5 ਦੀ ਜੈਸ ਨੋ।
ਲਓ ਜੀ, 1,05,000 ਦੀ ਬਾਈ ਕਹਿੰਦਾ ਕਿ ਹਾਂ ਨਾ ਹੀ ਦਿਆਂਗੇ। ਬਾਕੀ ਝੋਟੀ ਚੰਗੀ ਹੈ, ਜਿਹੜਾ ਵੀਰ ਭਰਾ ਲੈ ਗਿਆ ਤੇ ਨਜ਼ਾਰੇ ਲੁੱਟਣ ਵਾਲੀ ਗੱਲ ਆ। ਤੇ ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਖੜੇ ਤੇ ਦੁੱਧ ਚੰਗਾ ਕੱਢੀ ਜਾਣਾ, ਨਹੀਂ ਤੇ ਪਹਿਲੇ ਸੂਏ ਦਾ ਬਾਈ ਕਹਿੰਦਾ ਕਿ 14 ਤੋਂ।
ਦੁੱਧ ਵੀ ਜੀ ਯਾਰ ਕੀ 17-18 ਕਿਲੋ ਵਧੀਆ ਕੱਢੂਗੀ।
ਅੱਛਾ ਜੀ, ਠੀਕ ਹੈ।
ਹਾਂਜੀ, 17-18 ਕਿਲੋ ਐਨ ਵਧੀਆ।
ਲਓ ਜੀ, 17-18 ਲੀਟਰ ਜਿਹੜਾ ਦੁੱਧ ਭਰੂਗੀ ਤੇ ਚੱਡਾ ਵੇਖ ਸਕਦੇ ਜੇ ਬਾਕਮਾਲ ਆ, ਪੰਡਾਂ ਪਈਆਂ ਪਈਆਂ ਥੱਲੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।